ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀ, ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਹਜ਼ੂਰੀ 'ਚ ਹਾਜ਼ਰੀਆਂ ਭਰਦੀਆਂ ਹੋਈਆਂ ਸੰਗਤਾਂ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਤਾਰੀ, ਜੋ ਸਾਧ ਸੰਗਤ ਜੀ ਅਕਾਲ ਪੁਰਖ ਵਾਹਿਗੁਰੂ ਤੋਂ ਸਵਾਸਾਂ ਰੂਪੀ ਪੂੰਜੀ ਲੈ ਕਰਕੇ ਮਾਤ ਲੋਕ ਤੇ ਆਏ ਸਨ। ਸਵਾਸਾਂ ਰੂਪੀ ਪੂੰਜੀ ਨੂੰ ਪੂਰਿਆਂ ਕਰਦਿਆਂ ਹੋਇਆਂ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੇ ਸਮੂਹ ਪਰਿਵਾਰ ਵੱਲੋਂ, ਭੈਣ ਭਰਾਵਾਂ ਵੱਲੋਂ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ, ਇਲਾਹੀ ਬਾਣੀ, ਦਰਗਾਹੀ ਬਾਣੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਾਏ ਗਏ। ਗੁਰਬਾਣੀ ਇੱਕ ਓੰਕਾਰ ਤੋਂ ਮਾਤ ਮਾਤੋ ਸੰਪੂਰਨਤਾਈ ਭੋਗ ਪਾਏ ਗਏ। ਸਿਆਣੇ ਕਹਿੰਦੇ ਨੇ, ਕਹਿੰਦੇ ਜਿਹੜਾ ਚੌਥੀ ਚੜਾਇਆ ਘਟਾਉਣਾ ਨਹੀਂ। ਸਾਧ ਸੰਗਤ ਜੀ, ਗੁਰੂ ਜੀ ਪਿਆਰੇ ਸਾਂਝਾ ਕਰਵਾਉਂਦੇ ਬਾਬੇ ਨੂੰ ਪਹੁੰਚਿਓ। ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ ਛੱਡ ਕੇ, ਭੈਣ ਭਰਾਵਾਂ ਨੂੰ ਵਿਛੋੜਾ ਦੇ ਕੇ ਚਲੇ ਗਏ ਨੇ। ਇੱਕ ਦਿਨ ਐਸਾ ਸਮਾਂ ਆ ਜਾਣਾ ਸਾਧ ਸੰਗਤ ਜੀ, ਆਪਾਂ ਵੀ ਇਹ ਸੰਸਾਰ ਨੂੰ ਇੱਕ ਦਿਨ ਛੱਡ ਕੇ ਤੁਰ ਜਾਣਾ ਹੈ। ਗੁਰਬਾਣੀ ਦਾ ਪ੍ਰਮਾਣ ਹੈ, ਰਾਣਾ ਰਾਉ ਨਾ ਕੋਰੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਜਿਵੇਂ ਰੇਲਵੇ ਸਟੇਸ਼ਨ ਤੇ ਦੇਖਦੇ ਹਾਂ, ਬੱਸ ਸਟੈਂਡ ਤੇ ਦੇਖਦੇ ਹਾਂ, ਕਿੰਨੇ ਸਾਧ ਸੰਗਤ ਜੀ, ਕਿੰਨਿਆਂ ਦਾ ਸਫ਼ਰ ਸ਼ੁਰੂ ਹੋ ਰਿਹਾ, ਕਿੰਨਿਆਂ ਦਾ ਖਤਮ ਹੋ ਰਿਹਾ, ਉਤਰ ਰਹੇ ਨੇ, ਔਰ ਕਿੰਨੇ ਮੌਤ ਰੂਪੀ ਗੱਡੀ ਦੇ ਵਿੱਚ ਚੜ੍ਹ ਰਹੇ ਨੇ, ਕਿੰਨੇ ਜਾ ਰਹੇ ਨੇ, ਰਾਹ ਭਰੇ ਜਾ ਰਹੇ ਨੇ, ਕਿੰਨੇ ਆਉਣ ਵਾਲੇ ਨੇ, ਕਿੰਨੇ ਜਾਣ ਵਾਲੇ ਨੇ। ਸੰਸਾਰ ਹੈ, ਕਿੰਨੇ ਸੰਸਾਰ ਤੋਂ ਸੰਸਾਰ ਦੇ ਉੱਤੇ ਆ ਰਹੇ ਨੇ, ਕਰਮ ਹੋ ਰਿਹਾ, ਉਹਦੀ ਵੀ ਗਿਣਤੀ ਮਿਣਤੀ ਨਹੀਂ ਹੈ। ਔਰ ਕਿੰਨੇ ਦੁਨੀਆ ਤੋਂ ਜਾ ਰਹੇ ਨੇ, ਉਹਨਾਂ ਦੀ ਵੀ ਗਿਣਤੀ ਮਿਣਤੀ ਨਹੀਂ ਹੈ। ਕਿੰਨੇ ਦੁਨੀਆ ਜਾ ਰਹੀ ਹੈ, ਕਿੰਨਿਆਂ ਦੀ ਮੌਤ ਹੋ ਰਹੀ ਹੈ। ਤਾਂ ਹੀ ਮਹਾਰਾਜ ਕਹਿੰਦੇ ਨੇ ਨਾ, ਰਾਣਾ ਰਾਉ ਨਾ ਕੋ ਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਜੋ ਉਪਜਿਓ ਸੋ ਬਿਨਸੈ ਪਰੋ ਅੱਜ ਕੈ ਕਾਲ, ਨਾਨਕ ਹਰ ਗੁਣ ਗਾਏ ਵੇ ਛਾਡ ਸਗਲ ਜੰਜਾਲ। ਮਹਾਰਾਜ ਕਹਿੰਦੇ ਇੱਕ ਦਿਨ ਸਮਾਂ ਆ ਜਾਣਾ ਮਨਾ, ਤੇਰੀ ਵੀ ਵਾਰੀ ਆ ਜਾਣੀ ਆ। ਕਿਉਂ? ਮਹਾਰਾਜ ਕਹਿੰਦੇ ਦੇਖੀ ਕਿਤੇ ਅਵੇਸਲਾ ਪਣ ਹੋ ਕੇ ਕਿਤੇ ਸਮਾਂ ਨਾ ਬਤੀਤ ਕਰੀ, ਕਿਤੇ ਭੁੱਲ ਨਾ ਜਾਵੀਂ ਵੀ ਸੰਸਾਰ ਤੇ ਮੈਂ ਨਹੀਂ ਦੁਨੀਆ ਤੋਂ ਜਾਣਾ। ਮਹਾਰਾਜ ਕਹਿੰਦੇ ਤਿਆਰੀ ਰੱਖ, ਪਤਾ ਨਹੀਂ ਹੈ। ਮਹਾਰਾਜ ਕਹਿੰਦੇ ਨਾ ਬਾਰਕ ਨਾ ਜੋਬਨਾ ਨਾ ਬਿਰਧੀ ਕਿਛ ਮੰਦ, ਉਹ ਬੇਰਾ ਨਾ ਸੂਝੀਐ ਜੋ ਆਏ ਪਰੈ ਜਮ ਫੰਦ। ਕਦੋਂ ਮੌਤ ਰੂਪ ਮੌਤ ਨੇ ਆ ਜਾਣਾ ਹੈ, ਉਹ ਨਹੀਂ ਦੇਖਦਾ ਬਚਪਨ, ਉਹ ਨਹੀਂ ਦੇਖਦਾ ਜਵਾਨੀ, ਉਹ ਨਹੀਂ ਦੇਖਦਾ ਅੱਧ ਖੜ ਉਮਰ, ਉਹ ਨਹੀਂ ਦੇਖਦਾ ਬੁਢੇਪਾ। ਜਦੋਂ ਕਾਲ ਆਉਂਦਾ, ਮੌਤ ਆਉਂਦੀ ਹੈ, ਸਾਧ ਸੰਗਤ ਜੀ, ਉਹ ਸਮਾਂ ਨਹੀਂ ਦੇਖਦੀ। ਫਿਰ ਮਹਾਰਾਜ ਕਹਿੰਦੇ ਇੱਕ ਦਿਨ ਐਸਾ ਆ ਜਾਣਾ ਮਨਾ, ਤੇਰੀ ਵੀ ਵਾਰੀ ਆ ਜਾਣੀ ਆ, ਤਿਆਰੀ ਰੱਖ ਪ੍ਰੀਤਾ। ਜਿਸ ਆਸਣ ਹਮ ਵੈਸੇ ਕੇਤੇ ਵੈਸ ਪਿਆ। ਆ ਜਿਹੜੇ ਆਸਣ ਤੇ ਆਪਾਂ ਬੈਠੇ ਆ, ਇੱਥੇ ਪਤਾ ਨਹੀਂ ਕਿੰਨੇ ਕੁ ਆ ਕੇ ਦੁਨੀਆ ਤੋਂ ਚਲੇ ਗਏ, ਕੋਈ ਗਿਣਤੀ ਮਿਣਤੀ ਨਹੀਂ ਹੈ। ਮਹਾਰਾਜ ਕਹਿੰਦੇ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ ਕੋ ਸਾਹਿਬ ਮਨੋ ਵਿਸਾਰੀਐ, ਆਪਣਾ ਜੀ ਆਪਣਾ ਆਪੇ ਹੀ ਕਾਰ ਸਵਾਰੀਐ। ਮਹਾਰਾਜ ਕਹਿੰਦੇ ਐਸੋ ਸੰਸਾਰ ਪੇਖਣਾ ਰਹਿਣਾ ਕੋ ਭਈਆ ਰੇ, ਸੂਦੇ ਸੂਦੇ ਰੇਗ ਚਲੋ ਤੁਮ ਨਤਰ ਕੋ ਧੱਕਾ ਦਵਈਆ ਰੇ। ਮਹਾਰਾਜ ਕਹਿੰਦੇ ਤਿਆਰੀ ਰੱਖ, ਤੇਰੀ ਵੀ ਵਾਰੀ ਆ ਜਾਣੀ ਹੈ, ਕਿਉਂਕਿ ਸੱਚ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਾਨੂੰਨ ਹੈ, ਇਹ ਧਰਤੀ ਦਾ ਕਾਨੂੰਨ ਹੈ, ਜਿਹੜਾ ਇੱਥੇ ਚੀਜ਼ ਪੈਦਾਇਸ਼ ਹੋਈ ਹੈ, ਪੈਦਾ ਹੋਇਆ, ਭਾਵੇਂ ਬਨਸਪਤੀ ਹੈ, ਭਾਵੇਂ ਜੀਵ ਆਤਮਾ ਹੈ, ਭਾਵੇਂ ਬਨਸਪਤੀ ਦੇ ਰੂਪ ਦੇ ਵਿੱਚ ਹੈ, ਭਾਵੇਂ ਜੀਵ ਆਤਮਾ ਦੇ ਰੂਪ ਦੇ ਵਿੱਚ ਹੈ, ਜਿਹੜੀ ਚੀਜ਼ ਧਰਤੀ ਤੇ ਪੈਦਾ ਹੋਈ ਹੈ, ਇੱਕ ਦਿਨ ਉਹਦਾ ਵਿਨਾਸ਼ ਜ਼ਰੂਰ ਹੋਣਾ ਹੈ। ਜਿਹਦਾ ਜਨਮ ਹੋਇਆ, ਇੱਕ ਦਿਨ ਉਹਦੀ ਮੌਤ ਜ਼ਰੂਰ ਹੋਣੀ ਹੈ। ਮਹਾਰਾਜ ਪਤਾ ਕੀ ਕਹਿੰਦੇ ਆ? ਤਿਆਰੀ ਰੱਖ, ਸਮੇਂ ਦਾ ਪਤਾ ਨਹੀਂ ਕਦੋਂ ਆ ਜਾਣਾ। ਮਹਾਰਾਜ ਕਹਿੰਦੇ, ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ। ਜਦੋਂ ਮਾਲਕ ਨੇ ਲੈ ਕੇ ਜਾਣਾ, ਉਹ ਦਿਨ ਨਹੀਂ ਪੁੱਛਣਾ। ਅਸੀਂ ਕਹਿੰਦੇ ਆ ਵਾਰ ਮਾੜਾ ਜੀ, ਮੰਗਲਵਾਰ ਮਾੜਾ ਜੀ, ਵੀਰਵਾਰ ਮਾੜਾ ਜੀ। ਅਸੀਂ ਕਹਿੰਦੇ ਆ ਨਾ ਮਾੜਾ, ਉਹ ਨਹੀਂ ਦੇਖਦਾ ਉਹਦਾ ਕੰਮ ਭਾਵੇਂ ਵੀਰਵਾਰ ਹੈ ਭਾਵੇਂ ਵਾਰ ਹੈ। ਇਹ ਸਾਡੇ ਬਣਾਏ ਹੋਏ ਨੇ ਵਾਰ ਤੇ ਵੀਰਵਾਰ ਵੀ ਮਾੜੇ ਨੇ, ਕੋਈ ਮਾੜਾ ਨਹੀਂ ਹੈ। ਮਹਾਰਾਜ ਕਹਿੰਦੇ, ਜਿੱਦੇ ਫਿਰ ਤੈਨੂੰ ਵੀਰਵਾਰ ਵਾਲੇ ਦਿਨ ਤੇਰੀ ਮੌਤ ਆ ਗਈ, ਫਿਰ ਕੀ ਕਰੇਗਾ? ਪਿੱਛੇ ਮੋੜ ਦੇਗਾ? ਜੇ ਵਾਰ ਵਾਲੇ ਦਿਨ ਤੂੰ ਮਰ ਗਿਆ। ਮੇਰੇ ਗੁਰਦੇਵ ਮਹਾਂਪੁਰਖ ਧਾਰਨਾ ਪੜ੍ਹਦੇ ਤੇ ਗੱਜ ਕੇ ਪੜ੍ਹੀਏ। ਉਹ ਜਿਹੜੇ ਰਾਹੇ ਰਾਹੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਉਹ ਤੂੰ ਵੀ ਤੁਰ ਜਾਣਾ। ਉਹ ਜਿਹੜੇ ਰਾਹੇ ਰਾਹੀ ਜਾਂਦੇ, ਤੂੰ ਵੀ ਤੁਰ ਜਾਣਾ। ਜਿਹੜੇ ਰਾਹੇ ਰਾਹੀ ਜਾਂਦੇ, ਉਹ ਤੂੰ ਵੀ ਤੁਰ ਜਾਣਾ। ਉਹ ਤੂੰ ਵੀ ਤੁਰ ਜਾਣਾ, ਉਹ ਤੂੰ ਵੀ ਤੁਰ ਜਾਣਾ, ਤੂੰ ਵੀ ਤੁਰ ਜਾਣਾ, ਮਨਾ ਤੂੰ ਵੀ ਤੁਰ ਜਾਣਾ, ਉਹ ਤੂੰ ਵੀ ਤੁਰ ਜਾਣਾ। ਉਹ ਜਿਹੜੇ ਰਾਹੇ ਰਾਹੀ ਜਾਂਦੇ, ਤੂੰ ਵੀ ਤੁਰ ਜਾਣਾ, ਜਿਹੜੇ ਰਾਹ ਨੂੰ ਜਾਣੀ ਜਾਂਦੇ, ਇੱਕ ਦਿਨ ਤੂੰ ਵੀ ਤੁਰ ਜਾਣਾ। ਰਾਣਾ ਰਾਉ ਨਾ ਕੋਰਨਾ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਈ ਨਾ ਮੰਗੈ ਪੀਰ। ਮਹਾਰਾਜ ਕਹਿੰਦੇ ਸਮਾਂ ਆ ਜਾਣਾ, ਉਸ ਸਮੇਂ ਨੇ ਆ ਜਾਣਾ। ਮਹਾਰਾਜ ਕਹਿੰਦੇ ਇੱਕ ਦਿਨ ਤੇਰੇ ਤੇ ਵੀ ਆ ਜਾਣਾ। ਮਹਾਰਾਜ ਕਹਿੰਦੇ ਪਾਰਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜਿਹੜੀਆਂ ਚਾਦਰਾਂ ਜਿਹੜੀਆਂ ਦਰੀਆਂ 'ਚ ਗੁਆਂਢੀਆਂ ਦੇ ਵਿਛੀਆਂ ਨੇ ਨਾ, ਇੱਕ ਦਿਨ ਮਹਾਰਾਜ ਕਹਿੰਦੇ ਤੇਰੇ ਘਰ ਵੀ ਜ਼ਰੂਰ ਵਿਛਣਗੀਆਂ। ਇਹ ਸੱਚ ਹੈ, ਇੱਕ ਦਿਨ ਤੇਰੇ ਤੇ ਵੀ ਸਮਾਂ ਆ ਜਾਣਾ ਹੈ। ਮਹਾਰਾਜ ਕਹਿੰਦੇ ਐਸੋ ਸੰਸਾਰ ਪੇਖਣਾ ਰਹਿਣ ਨਾ ਕੋ ਪਈਆ ਰੇ। ਅੱਖਾਂ ਦੇ ਨਾਲ ਜਿੱਥੇ ਤੱਕ ਸੰਸਾਰ ਦਿਖਦਾ ਹੈ, ਇਹ ਮਹਾਰਾਜ ਕਹਿੰਦੇ ਸਦਾ ਰਹਿਣ ਵਾਲਾ ਨਹੀਂ ਹੈ। ਆਪਾਂ ਦੇਖੋ ਕਿੰਨੇ ਜਾਣੇ ਨੇ ਬਜ਼ੁਰਗ ਬੈਠੇ ਨੇ, ਕੋਈ ਕਿਸੇ ਨੂੰ ਕਿਸੇ ਨੇ ਮਾਂ ਨੂੰ ਤੋਰਿਆ, ਕਿਸੇ ਨੇ ਪਿਓ ਨੂੰ ਤੋਰਿਆ, ਕਿਸੇ ਨੇ ਪੁੱਤ ਨੂੰ ਤੋਰਿਆ, ਕਿਸੇ ਨੇ ਧੀ ਨੂੰ ਤੋਰਿਆ, ਕਿਸੇ ਨੇ ਭੈਣ ਨੂੰ ਤੋਰਿਆ, ਕਿਸੇ ਨੇ ਭਰਾ ਨੂੰ ਤੋਰਿਆ, ਕਿਸੇ ਨੇ ਪੁੱਤ ਨੂੰ ਤੋਰਿਆ, ਕਿਸੇ ਨੇ ਧੀ ਨੂੰ ਤੋਰਿਆ। ਮਹਾਰਾਜ ਕਹਿੰਦੇ ਇਹ ਜਿਹੜਾ ਸੰਸਾਰ ਹੈ, ਇਹ ਮਹਾਰਾਜ ਕਹਿੰਦੇ ਰਹਿਣ ਵਾਲਾ ਨਹੀਂ ਹੈ। ਹੱਥੀਂ ਤੋਰੇ ਤੁਰਦੇ ਦੇਖੇ। ਕਿੰਨਿਆਂ ਨੂੰ ਹੱਥਾਂ ਨਾਲ ਤੋਰਿਆ ਸੀ, ਕਿੰਨਿਆਂ ਦੇ ਮਗਰ ਗਏ ਆ, ਕੋਈ ਗਿਣਤੀ ਮਿਣਤੀ ਨਹੀਂ ਹੈ। ਮਹਾਰਾਜ ਪਤਾ ਕੀ ਕਹਿੰਦੇ ਆ? ਸੱਚੇ ਪਾਤਸ਼ਾਹ ਕਹਿੰਦੇ ਆ ਇੱਕ ਦਿਨ ਸਮਾਂ ਆਣਾ ਮਹਾਰਾਜ ਤੇਰੀ ਵੀ ਵਾਰੀ ਆ ਜਾਣੀ ਹੈ। ਉਵੇਂ ਆ ਸੰਸਾਰ ਨੂੰ, ਧੀਆਂ ਪੁੱਤਰਾਂ ਨੂੰ, ਭੈਣ ਭਰਾਵਾਂ ਨੂੰ, ਇਹ ਸੰਸਾਰ ਨੂੰ ਛੱਡ ਕੇ ਤੂੰ ਵੀ ਇੱਕ ਦਿਨ ਤੁਰ ਜਾਏਗਾ, ਇੱਕ ਦਿਨ ਤੇਰੀ ਵੀ ਮੌਤ ਹੋ ਜਾਣੀ ਹੈ।
ਸਾਰੇ ਰੋਕ ਰੋਕ ਲੈਣਾ।
ਤਿੰਨ ਪ੍ਰਕਾਰ ਦੀ ਮੌਤ ਮੰਨੀ ਗਈ ਹੈ। ਪਹਿਲੀ ਮੌਤ ਸੁਪਨ ਮੌਤ ਹੈ, ਸੌਂ ਜਾਂਦੇ ਆ, ਪਤਾ ਨਹੀਂ ਸਵੇਰ ਨੂੰ ਉੱਠਾਂਗੇ ਕਿ ਨਹੀਂ ਉੱਠਾਂਗੇ। ਕਈ ਦੇਖੇ ਨੇ ਸੁੱਤੇ ਪਈ ਰਹਿ ਜਾਂਦੇ ਆ, ਆਹ ਅਟੈਕ ਆ ਗਿਆ, ਪਤਾ ਹੀ ਨਹੀਂ ਲੱਗਿਆ, ਪਰਿਵਾਰ ਕੋਲੇ ਪਿਆ, ਬੱਚੇ ਕੋਲੇ ਪਏ ਨੇ, ਭੈਣ ਭਰਾ ਕੋਲੇ ਪਏ ਨੇ, ਪਤਾ ਹੀ ਨਹੀਂ ਲੱਗਿਆ, ਸੁੱਤੇ ਪਏ ਰਹਿ ਗਏ। ਸਵੇਰ ਨੂੰ ਉੱਠਿਆ ਤਾਂ ਕੁਝ ਵੀ ਨਹੀਂ ਜੀ। ਜਿਹੜੇ ਮਹਾਰਾਜ ਦਾ ਬਾਣੀ ਨਹੀਂ ਪੜ੍ਹਦੇ, ਸਿਮਰਨ ਨਹੀਂ ਕਰਦੇ, ਭਜਨ ਨਹੀਂ ਕਰਦੇ, ਅੰਮ੍ਰਿਤ ਵੇਲੇ ਨਹੀਂ ਉੱਠਦੇ, ਨਿਤਨੇਮ ਨਹੀਂ ਕਰਦੇ, ਸਤਸੰਗ ਨਹੀਂ ਕਰਦੇ, ਗੁਰੂ ਘਰ ਨਹੀਂ ਜਾਂਦੇ, ਮਹਾਰਾਜ ਕਹਿੰਦੇ ਉਹ ਵੀ ਮਰੇ ਹੋਏ ਨੇ।
ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਵੀਹਵੀਂ ਸਦੀ ਦੇ ਅਵਤਾਰ ਮਹਾਂਪੁਰਖ ਬਚਨ ਕਰਦੇ ਹੁੰਦੇ ਸੀ। ਕਹਿੰਦੇ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਸਰੀਰ ਦਾ ਮਰ ਜਾਣਾ ਮੌਤ ਨਹੀਂ ਹੈ, ਜ਼ਮੀਰ ਦਾ ਮਰ ਜਾਣਾ ਹੀ ਮੌਤ ਹੈ। ਆਪਾਂ ਕਹਿੰਦੇ ਨਾ ਜਿਹਦੀ ਜ਼ਮੀਰ ਨਾ ਹੋਵੇ, ਜਿਹਦੀ ਇੱਜ਼ਤ ਨਾ ਹੋਵੇ, ਤਾਂ ਮਰਿਆਂ ਦੇ ਸਮਾਨ ਹੁੰਦਾ ਹੈ। ਤੇ ਮਹਾਰਾਜ ਪਤਾ ਕੀ ਕਹਿੰਦੇ ਆ? ਦੁਰਲਭ ਦੇਹ ਪਾਈ ਬੜ ਭਾਗੀ, ਦੁਰਲਭ ਦੇਹ ਪਾਈ ਬੜ ਭਾਗੀ। ਦੁਰਲਭ ਦਾ ਮਤਲਬ ਹੁੰਦਾ ਇੰਨੀ ਮਹਿੰਗੀ, ਇੰਨੀ ਜਿਹਦਾ ਕੋਈ ਵੀ ਮੁੱਲ ਨਹੀਂ ਹੈ। ਆਹ ਸਰੀਰ ਦਾ ਕੀ ਮੁੱਲ ਹੈ ਜੀ? ਕੋਈ ਮੁੱਲ ਨਹੀਂ ਹੈ। ਬਹੁਤ ਮੁੱਲਾ ਵਾ, ਬਹੁਤ ਮੁੱਲ, ਬਹੁਤ ਮੁੱਲਾ ਆਹ ਸਰੀਰ। ਇਹਦੀ ਕੀਮਤ ਕਦੋਂ ਪੈਂਦੀ ਹੈ? ਆਹ ਸਵਾਸਾਂ ਦੀ ਕੀਮਤ ਕਦੋਂ ਪੈਂਦੀ ਹੈ? ਜਦੋਂ ਪੰਜ ਪੰਜ ਦਸ ਦਸ ਲੱਖ ਰੁਪਈਆ ਡਾਕਟਰ ਦੇ ਕਾਊਂਟਰ ਤੇ ਰੱਖ ਦਿੰਦੇ ਆ, ਉਹ ਕੀ ਕਹਿੰਦੇ ਜੀ, ਇਹਨੂੰ ਇਹਦੇ 'ਚ ਜਾਨ ਪਾ ਦਿਓ, ਆਹ ਸਵਾਸ ਪਾ ਦਿਓ। ਉਹ ਕਹਿੰਦਾ ਮੇਰੇ ਹੱਥ ਕੁਝ ਨਹੀਂ, ਮੈਂ ਤਾਂ ਸਿਰਫ ਉਦਮ ਕਰਨ ਵਾਲਾ ਵਾਂ, ਉਪਰਾਲਾ ਕਰਨ ਵਾਲਾ, ਅੱਗੇ ਰੱਖਣ ਵਾਲਾ ਮਾਲਕ ਹੈ। ਜੇ ਘਟ ਗਈ ਮੈਂ ਬਚਾ ਨਹੀਂ ਸਕਦਾ, ਜੇ ਵਧੀ ਹੋਈ ਉਹਨੂੰ ਮਾਰ ਨਹੀਂ ਸਕਦਾ। ਦੂਸਰੀ ਮੌਤ ਹੈ ਜਿਹੜੇ ਨਾਮ ਨਹੀਂ ਜਪਦੇ। ਮਹਾਰਾਜ ਕਹਿੰਦੇ ਦੁਰਲਭ ਦੇਹ ਪਾਈ ਬੜ ਭਾਗੀ, ਨਾਮ ਨਾ ਜਪੈ ਸੇ ਆਤਮ ਘਾਤੀ। ਮਰਨਾ ਜਪ ਭਾਗੀ, ਨਾਮ ਨਾ ਜਪੈ ਸੇ ਆਤਮ ਘਾਤੀ। ਆਤਮ ਘਾਤੀ ਜਗਤ ਕਸਾਈ, ਉਹ ਦੁਨੀਆ ਦਾ ਕਸਾਈ ਹੈ। ਜਿਵੇਂ ਸਰੀਰ ਨੂੰ ਸਵਸਥ ਰੱਖਣ ਵਾਸਤੇ ਪੌਸ਼ਟਿਕ ਭੋਜਨ ਦੀ ਲੋੜ ਹੈ, ਡਾਕਟਰ ਲੋਕ ਕਹਿੰਦੇ ਨੇ ਨਾ ਜੀ ਪੌਸ਼ਟਿਕ ਭੋਜਨ ਛਕੋ ਤਾਂ ਸਰੀਰ ਤੁਹਾਡਾ ਸਵਸਥ ਰਹੇਗਾ। ਜਿਵੇਂ ਸਰੀਰ ਨੂੰ ਇਹਨੂੰ ਜਿਉਂਦਾ ਰੱਖਣ ਵਾਸਤੇ ਵਾਹਿਗੁਰੂ ਦਾ ਭਜਨ ਕਰਨਾ ਵੀ ਜ਼ਰੂਰੀ ਹੈ। ਜਿਹੜੇ ਭਜਨ ਨਹੀਂ ਕਰਦੇ, ਨਾਮ ਨਹੀਂ ਜਪਦੇ, ਮਹਾਰਾਜ ਕਹਿੰਦੇ ਤਾਂ ਮਰੇ ਹੋਏ ਨੇ। ਨਾਮ ਨਾ ਜਪੈ ਸੇ ਆਤਮ ਘਾਤੀ, ਮਹਾਰਾਜ ਕਹਿੰਦੇ ਆਪਣੀ ਆਤਮਾ ਦਾ ਆਪ ਹੀ ਘਾਤ ਕਰੀ ਜਾਂਦੇ, ਆਪਣੀ ਮੌਤ ਆਪ ਹੀ ਲਈ ਜਾਂਦੇ। ਆਤਮ ਘਾਤੀ ਜਗਤ ਕਸਾਈ, ਉਹ ਦੁਨੀਆ ਦੇ ਜਗਤ ਦੇ ਕਸਾਈ ਨੇ। ਦੀਨ ਤਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਸੁਣ ਲੈ ਨਾਮ ਬਾਣੀ ਤਾਂ ਇਉਂ ਸਾਧ ਸੰਗਤ ਜੀ, ਮਹਾਰਾਜ ਉਹਨਾਂ ਬਾਰੇ ਇਉਂ ਕਹਿੰਦੀ ਹੈ ਜਿਹੜੇ ਨਾਮ ਨਹੀਂ ਜਪਦੇ। ਉਹ ਮਰ ਕਿਉਂ ਨਹੀਂ ਜਾਂਦੇ ਜੀ, ਨਾਮ ਨਹੀਂ ਜਪਦੇ ਜਿਹੜੇ। ਮਰ ਕਿਉਂ ਨਹੀਂ ਜਾਂਦੇ ਜੀ, ਨਾਮ ਨਹੀਂ ਜਪਦੇ। ਨਾਮ ਨਹੀਂ ਜਪਦੇ ਜਿਹੜੇ।
ਮਹਾਰਾਜ ਕਹਿੰਦੇ ਨਾਮ ਵਿਸਰ ਗਿਆ। ਮਹਾਰਾਜ ਕਹਿੰਦੇ ਮਰ ਕਿਉਂ ਨਹੀਂ ਜਾਂਦੇ? ਇਹ ਤਾਂ ਮਰ ਜਾਣਾ ਹੀ ਪੈਂਦਾ। ਤੇ ਨਾਮ ਹੀ ਉਹਨਾਂ ਜੀਵਨ ਕੌਣੇ ਕਾਮ। ਨਾਮ ਜਪਣ ਤੋਂ ਬਿਨਾ, ਭਜਨ ਕਰਨ ਤੋਂ ਬਿਨਾ ਤੇਰਾ ਜੀਵਨ ਕਾਹਦਾ ਹੈ? ਬੇਕਾਰ ਹੈ, ਬੇਕਾਰ ਹੈ। ਆ ਸਰੀਰ ਦਾ ਮਰ ਜਾਣਾ, ਆਤਮਾ ਨਹੀਂ ਮਰਦੀ। ਆ ਜਿਹੜੀ ਵਿੱਚ ਬੋਲਦਾ ਇਹ ਨਹੀਂ ਮਰਦਾ, ਸਰੀਰ ਮਰਦਾ। ਮਰ ਕਹਿੰਦੇ ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਮਰ ਕਹਿੰਦੇ ਪੰਜ ਤੱਤਾਂ ਦਾ ਸਰੀਰ ਹੈ। ਇਹ ਪੰਜ ਤੱਤ ਤੱਤਾਂ ਦੇ ਵਿੱਚ ਮਿਲ ਜਾਣੇ ਆ। ਅੱਗ ਚ ਅੱਗ ਮਿਲ ਜਾਣੀ ਆ, ਹਵਾ ਚ ਹਵਾ ਮਿਲ ਜਾਣੀ ਆ, ਪਾਣੀ ਚ ਪਾਣੀ ਮਿਲ ਜਾਣਾ, ਮਿੱਟੀ ਚ ਮਿੱਟੀ ਮਿਲ ਜਾਣੀ ਆ, ਆਕਾਸ਼।
ਸਾਰੀ ਬਣਾ ਇੱਕ ਵਾਰੀ ਬਾਹਰ ਹੁੰਦੇ ਆ ਆਪਣੇ ਆਪ ਸਾਰੇ।
ਮਰ ਕਦੇ ਰਹਿਣ ਨਾ ਪਾਵੇ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਮਰਗ ਦੇ ਧਰਤੀ ਦਾ ਕਾਨੂੰਨ ਹੈ, ਅਕਾਲ ਪੁਰਖ ਦਾ ਕਾਨੂੰਨ ਆ ਵੀ ਜਿਹੜਾ ਧਰਤੀ ਤੇ ਹੈ, ਭਾਵੇਂ ਉਹ ਦੇਵਤਾ ਆਇਆ, ਭਾਵੇਂ ਉਹ ਰਾਖਸ਼ ਆਇਆ, ਭਾਵੇਂ ਮਨੁੱਖ ਆਇਆ, ਕੋਈ ਵੀ ਧਰਤੀ ਤੇ ਆਇਆ, ਭਾਵੇਂ ਫਕੀਰ ਆਇਆ, ਪਰ ਧਰਤੀ ਦਾ ਕਾਨੂੰਨ ਸੀ ਇਹ ਧਰਤੀ ਨੂੰ ਛੱਡ ਕੇ ਜਾਣਾ ਪਿਆ। ਇੱਥੇ ਕੋਈ ਪੱਕਾ ਨਹੀਂ ਰਹਿ ਸਕਿਆ। ਇੱਕ ਦਿਨ ਆਹ ਸਰੀਰ ਇਹਨੂੰ ਧਰਤੀ ਨੂੰ ਛੱਡ ਕੇ ਜਾਣਾ ਪਿਆ, ਸਰੀਰ ਨੂੰ ਛੱਡ ਕੇ ਜਾਣਾ ਪਿਆ। ਪਰ ਕਹਿੰਦੇ ਰਹਿਣ ਨਾ ਪਾਵੇ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਦੁਨੀਆ ਤੇ ਫਿਰ ਕੀ ਰਹੂਗਾ ਜੀ? ਅਸੀਂ ਤਾਂ ਦੁਨੀਆ ਤੇ ਰਹਿਣਾ ਨਹੀਂ।
ਸਾਰੇ ਉਧਰੋਂ ਰਾਉਂਡਰੀ ਮਾਰਨੇ ਪੈਣੇ।
ਇੱਕ ਦਿਨ ਸਾਰਿਆਂ ਨੂੰ ਛੱਡ ਕੇ ਦੁਨੀਆ ਨੂੰ। ਬਾਕੀ ਜਿਹੜਾ ਸੰਸਾਰ ਆ ਇਹ ਆਉਂਦੇ ਰਹੇ। ਉਹ ਕਿਵੇਂ ਦੁਨੀਆ ਤੇ ਜਿਉਂਦੇ ਨੇ? ਉਹ ਮਰ ਕੇ ਵੀ ਜਿਉਂਦੇ ਨੇ। ਅੱਜ ਬਾਬਾ ਜਰਨੈਲ ਸਿੰਘ ਜੀ ਮਰ ਕੇ ਵੀ, ਉਹ ਸਰੀਰ ਛੱਡ ਕੇ ਵੀ ਜਿਉਂਦੇ ਨੇ। ਕਿਉਂ ਜਿਉਂਦੇ ਨੇ? ਕਿਉਂਕਿ ਸਾਧ ਸੰਗਤ ਜੀ ਉਹਨਾਂ ਨੇ ਨਾਮ ਜਪਿਆ, ਉਹਨਾਂ ਨੇ ਭਜਨ ਕੀਤਾ, ਸਿਮਰਨ ਕੀਤਾ, ਅੱਜ ਜਿਉਂਦੇ ਨੇ। ਸਾਧੂ ਨਹੀਂ ਮਰਦਾ, ਮਹਾਂਪੁਰਖ ਨਹੀਂ ਮਰਦਾ। ਜੇ ਰੱਬ ਨਹੀਂ ਮਰਦਾ ਤੇ ਫਿਰ ਸਾਧੂ ਵੀ ਨਹੀਂ ਮਰਦਾ। ਮਰ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਗੁਰੂ ਦੇ ਮੰਤਰ ਨੂੰ ਜਪਿਆ, ਵਾਹਿਗੁਰੂ ਵਾਹਿਗੁਰੂ ਜਪਿਆ, ਸਿਮਰਨ ਕੀਤਾ, ਭਜਨ ਕੀਤਾ, ਨਿਤਨੇਮ ਕੀਤਾ, ਗੁਰੂ ਘਰ ਆਏ, ਕਿਰਤ ਬਿਰਤ ਕੀਤੀ, ਤੇ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਦੁਨੀਆ ਤੇ ਜਿਉਂਦੇ ਨੇ। ਉਹ ਮਰ ਕੇ ਵੀ ਜਿਉਂਦੇ ਨੇ। ਇਹ ਜਿਉਂਦੇ ਵੀ ਮਰੇ ਹੋਏ ਨੇ ਜਿਹੜੇ ਨਾਮ ਨਹੀਂ ਜਪਦੇ।
ਇੱਕ ਫਲਾਤੂਨ ਨਾਮ ਕਰਕੇ ਰਾਜਾ ਹੋਇਆ। ਮੈਂ ਨਾ ਮਰੋ ਮਰ ਗੋ ਸੰਸਾਰਾ। ਉਹ ਕਹਿੰਦਾ ਮੈਂ ਨਹੀਂ ਮਰਨਾ। ਜੋਤਿਸ਼ ਦਾ ਮਾਹਰ ਸੀ, ਕਲਾ ਮੂਰਤੀ ਦਾ ਵੀ ਮਾਹਰ ਸੀ, ਆਪਣੇ ਜੈਸੀਆਂ ਮੂਰਤੀਆਂ ਬਣਾ ਲਈਆਂ। ਤੇ ਸਾਧ ਸੰਗਤ ਜੀ ਵਿੱਦਿਆ ਦਾ ਵੀ ਮਾਹਰ ਸੀ। ਦੇਖ ਲੈ ਵੀ ਇੰਨੇ ਸਮੇਂ ਨੂੰ ਮੇਰੀ ਮੌਤ ਆਉਣੀ ਹੈ, ਕਹਿੰਦਾ ਮੈਂ ਤਾਂ ਮਰਨਾ ਹੀ ਨਹੀਂ। ਆਪਣੇ ਜੈਸੀਆਂ ਮੂਰਤੀਆਂ ਬਣਾ ਲਈਆਂ, ਮੂਰਤੀਆਂ ਬਣਾ। ਮੌਤ ਵਾਲਾ ਸਮਾਂ ਆ ਗਿਆ ਪਿਆਰੇ ਜੀ, ਤੇਰੀ ਇੱਕ ਵੀ ਚੱਲਣ ਨਹੀਂ, ਉਹ ਚੱਲਣ ਨਹੀਂ ਓ ਬੇੜੀ, ਜਦੋਂ ਤੇਰਾ ਸਮਾਂ ਆ ਗਿਆ, ਉਹ ਤੇਰੀ ਇੱਕ ਵੀ ਚੱਲਣ ਨਹੀਂ ਓ ਬੇੜੀ, ਜਦੋਂ ਤੇਰਾ ਸਮਾਂ ਆਇਆ।
ਬਣਾਏਗਾ ਵੀਡੀਓ? ਬਣਾਏ ਬਣਾਏਗਾ ਬਣਾਉਣਾ ਵਾ? ਸਾਰਿਆਂ ਨੇ ਵੀਡੀਓ ਸਾਰੇ ਬਣਾਈ ਅੱਗੇ ਮੈਂ।
ਮਹਾਰਾਜ ਕਹਿੰਦੇ ਜਦੋਂ ਸਮਾਂ ਆ ਗਿਆ ਫਿਰ ਤੈਨੂੰ ਇਸ ਸੰਸਾਰ ਨੂੰ, ਧੀਆਂ ਪੁੱਤਰਾਂ ਨੂੰ, ਭੈਣ ਭਰਾਵਾਂ ਨੂੰ, ਆਹ ਸਰੀਰ ਨੂੰ ਛੱਡ ਕੇ ਤੈਨੂੰ ਜਾਣਾ ਪਏਗਾ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨੋਂ ਵਿਸਾਰੀਐ, ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਸਤਿਗੁਰੂ ਜੀ ਕਲਗੀਧਰ ਪਾਤਸ਼ਾਹ ਨੰਦੇੜ ਸਾਹਿਬ ਦੀ ਧਰਤੀ ਤੇ ਬੈਠੇ ਹੈ, ਨੰਦੇੜ ਸਾਹਿਬ ਦੀ ਧਰਤੀ ਤੇ ਬੈਠੇ ਹੈ। ਇੱਧਰ ਭਾਈ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ ਅੰਮ੍ਰਿਤ ਵੇਲੇ ਜਦੋਂ ਨਿਤਨੇਮ ਕੀਤਾ, ਇਸ਼ਨਾਨ ਪਾਨ ਕੀਤਾ, ਨਿਤਨੇਮ ਕੀਤਾ, ਭਜਨ ਕੀਤਾ, ਦਰਗਾਹ ਦਾ ਹੁਕਮ ਆ ਗਿਆ। ਹੁਕਮ ਕੀ ਆ? ਆ ਜਿਹੜਾ ਸਰੀਰ ਸੀ, ਪੰਜ ਭੌਤਿਕ ਸਰੀਰ, ਐਡੇ ਸਿਮਰਨ ਦੇ ਅਭਿਆਸੀ ਸੀ ਭਾਈ ਦਇਆ ਸਿੰਘ, ਪੰਜ ਪਿਆਰਿਆਂ ਦੇ ਮੁਖੀ। ਚੱਦਰ ਵਸਾਈ, ਵਸਾ ਕੇ ਉੱਪਰ ਚੱਦਰ ਲਈ, ਸਰੀਰ ਦਾ ਪਰਿਤਿਆਗ ਕਰਤਾ। ਜਦੋਂ ਸਰੀਰ ਛੱਡਿਆ ਨਾ, ਇੱਧਰ ਕਲਗੀਧਰ ਪਾਤਸ਼ਾਹ ਬੈਠੇ ਹੈ, ਉਧਰੋਂ ਆਵਾਜ਼ ਆਉਂਦੀ ਹੈ। ਜਦੋਂ ਨਾ ਗੁਰਸਿੱਖ ਗੁਰਸਿੱਖ ਪਾਣੀ ਚੜ੍ਹਾਈ ਕਰਦਾ ਸੀ ਨਾ, ਪਹਿਲੇ ਸਮਿਆਂ ਦੇ ਵਿੱਚ ਉਸ ਦਿਨ ਤੱਕ ਸਰੀਰ ਦੇ ਕੋਲੇ ਬਹਿ ਕੇ ਬਾਣੀ ਪੜ੍ਹੀ ਜਾਂਦੀ ਸੀ। ਉਹ ਸਮੇਂ ਜਦੋਂ ਭਾਈ ਦਇਆ ਸਿੰਘ ਜੀ ਸਰੀਰ ਛੱਡ ਗਏ, ਉਦੋਂ ਮਾਰੂ ਚੋਲੇ ਪੜ੍ਹੇ ਜਾਂਦੇ ਸੀ, ਮਾਰੂ ਚੋਲੇ। ਹੁਣ ਇੱਧਰ ਗੁਰਸਿੱਖ ਪਤਾ ਲੱਗਿਆ ਭਾਈ ਦਇਆ ਸਿੰਘ ਜੀ ਸਰੀਰ ਛੱਡ ਗਏ ਤੇ ਆਸਣ ਦੇ ਕੋਲੇ ਬਹਿ ਕੇ ਫਿਰ ਉੱਚੀ ਉੱਚੀ ਸ਼ਬਦ ਪੜ੍ਹਦੇ ਆ। ਕੀ ਪੜ੍ਹਦੇ ਆ? ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ ਜੀ, ਦਰਗਹਿ ਚੱਲਿਆ। ਇੱਧਰ ਜਦੋਂ ਮਹਾਰਾਜ ਨੂੰ ਪਤਾ ਲੱਗਾ ਤੁਹਾਡਾ ਤੇ ਬਾਤ ਪਈ ਸਰੀਰ ਛੱਡ ਗਏ ਮਹਾਰਾਜ, ਸਰੀਰ ਛੱਡ ਗਏ। ਮਹਾਰਾਜ ਨੇ ਜਦੀ ਆਪਣੇ ਜਿਹੜਾ ਸੇਵਾਦਾਰ ਸੀ ਉਹਨੂੰ ਭੇਜਣਾ ਕੀਤਾ, ਕਹਿੰਦੇ ਜਾ ਜਾ ਕੇ ਭਾਈ ਦਇਆ ਸਿੰਘ ਨੂੰ ਕਹਿ ਵੀ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਯਾਦ ਕੀਤਾ, ਯਾਦ ਕੀਤਾ। ਗੁਰਸਿੱਖ ਗਿਆ ਦੌੜ ਕੇ, ਪੈਰਾਂ ਵੱਲ ਖੜ ਕੇ ਸਨਮੁਖ ਹੋ ਕੇ ਜਾ ਕੇ ਫਤਿਹ ਗਜਾਈ। ਫਤਿਹ ਗਜਾ ਕੇ ਆਖਿਆ, ਕਲਗੀਧਰ ਪਾਤਸ਼ਾਹ ਦਾ ਹੁਕਮ ਆਇਆ, ਭਾਈ ਦਇਆ ਸਿੰਘ ਜੀ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਯਾਦ ਕਰਦੇ ਆ। ਬਸ ਇੰਨੀ ਗੱਲ, ਤੁਹਾਨੂੰ ਯਾਦ ਕੀਤਾ ਹੈ, ਤੁਹਾਨੂੰ ਬੁਲਾ ਰਹੇ ਨੇ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਭਾਈ ਦਇਆ ਸਿੰਘ ਜੀ ਵਾਹਿਗੁਰੂ ਵਾਹਿਗੁਰੂ ਕਰਦੇ, ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਕਹਿੰਦੇ ਕਹਿੰਦੇ ਉੱਠ ਕੇ ਬਹਿ ਗਏ, ਉੱਠ ਕੇ ਬਹਿ ਗਏ, ਉੱਠ ਕੇ ਬੈਠੇ। ਬੈਠ ਕੇ ਕਹਿੰਦੇ ਕੀ ਹੈ ਮਹਾਰਾਜ ਦਾ ਹੁਕਮ? ਕਹਿੰਦੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਯਾਦ ਕੀਤਾ। ਚਲੋ ਗਏ ਮਹਾਰਾਜ ਕੋਲੇ। ਮਹਾਰਾਜ ਕਹਿੰਦੇ ਕੀ ਗੱਲ ਭਾਈ ਦਇਆ ਸਿੰਘ ਬਿਨਾਂ ਦੱਸੇ ਹੀ ਚਲੇ ਗਏ ਸੀ? ਫਿਰ ਪਤਾ ਕੀ ਆਖਿਆ ਭਾਈ ਦਇਆ ਸਿੰਘ ਨੇ? ਸੱਚੇ ਪਾਤਸ਼ਾਹ ਸਾਨੂੰ ਹੁਕਮ ਕਰਤਾਰ ਦਾ ਆ ਗਿਆ ਸੀ, ਸਾਨੂੰ ਹੁਕਮ ਕਰਤਾਰ ਦਾ ਆ ਗਿਆ ਸੀ, ਕਰਤਾਰ ਦਾ ਆ ਗਿਆ ਸੀ।
ਸੱਚੇ ਪਾਤਸ਼ਾਹ, ਅਕਾਲ ਪੁਰਖ ਦਾ ਹੁਕਮ ਆ ਗਿਆ ਸੀ, ਮਹਾਰਾਜ ਮੈਂ ਸਰੀਰ ਛੱਡਤਾ ਸੀ। ਮਹਾਰਾਜ ਕਹਿੰਦੇ ਕਿੱਥੇ ਕੁ ਪਹੁੰਚ ਗਏ ਸੀ? ਪੁੱਛਦੇ ਆ, ਕਹਿੰਦੇ ਕਿੱਥੇ ਕੁ ਪਹੁੰਚ ਗਏ? ਕਹਿੰਦਾ ਸੱਚੇ ਪਾਤਸ਼ਾਹ, ਇੱਕ ਪੈਰ ਸੱਚਖੰਡ 'ਚ ਸੀ, ਇੱਕ ਬਾਹਰ ਸੀ। ਜਦੋਂ ਮੈਂ ਪੈਰ ਧਰਨ ਲੱਗਿਆ, ਤੁਹਾਡਾ ਇੱਥੇ ਧਰਤੀ ਤੇ ਬੈਠਿਆ ਦਰਗਾਹ ਦੇ ਵਿੱਚ ਡੰਕੇ ਵੱਜ ਗਏ। ਜਾ ਕਾ ਕਹਿਆ ਦਰਗਹਿ ਚੱਲੈ। ਇੱਥੇ ਦਰਗਾਹ, ਇੱਥੇ ਬੈਠਿਆਂ ਦਾ ਦਰਗਾਹ ਦੇ ਵਿੱਚ ਵੀ ਚੱਲਦੀ ਹੈ। ਕਿਹਨਾਂ ਦੀ ਚੱਲਦੀ ਹੈ ਜੀ? ਗੁਰੂ ਗੋਬਿੰਦ ਸਿੰਘ ਦੀ ਚੱਲਦੀ ਹੈ, ਮਹਾਰਾਜ ਦੀ ਚੱਲਦੀ ਹੈ, ਰੱਬ ਦੇ ਪਿਆਰਿਆਂ ਦੀ ਚੱਲਦੀ ਹੈ। ਜਾ ਕਾ ਕਹਿਆ ਦਰਗਹਿ ਚੱਲੈ, ਜਾਂ ਕਿਛ ਨਜ਼ਰ ਆਵੇ ਲੈ ਚੱਲੈ। ਕਹਿੰਦੇ ਇੱਥੇ ਦਰ- ਇੱਥੇ ਬੈਠੇ ਦੀ ਦਰਗਾਹ 'ਚ ਵੀ ਰੱਬ ਸੁਣਦਾ ਹੈ। ਕਿਹਨਾਂ ਦੀ? ਰੱਬ ਦੇ ਪਿਆਰਿਆਂ ਦੀ। ਇੱਕ ਗੁਰਸਿੱਖ ਗੁਰੂ ਨਾਨਕ ਸਾਹਿਬ ਦੀ ਸੰਗਤ ਕੀਤੀ, ਇਤਿਹਾਸ ਦੇ ਵਿੱਚ ਨਾਮ ਆਉਂਦਾ ਹੈ, ਗੁਰਸਿੱਖ ਹੋਇਆ। ਮਹਾਰਾਜ ਨੇ ਬਚਨ ਕੀਤੇ ਸੀ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਵੀ ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਕੇ ਛਕਣਾ। ਤੇ ਗੁਰਸਿੱਖ ਨੇ ਉਹ ਜ਼ਿੰਦਗੀ ਦੇ ਵਿੱਚ ਢਾਲ ਲਿਆ, ਕਮਾ ਲਿਆ। ਜਿਵੇਂ ਗੁਰਸਿੱਖ ਕਮਾਉਂਦੇ ਆ, ਕਿਰਤ ਕਮਾਉਂਦੇ, ਜਿਹਦੀ ਕਿਰਤ ਚੰਗੀ ਉਹਦੀ ਬਿਰਤੀ ਵੀ ਚੰਗੀ ਹੋਏਗੀ, ਜਿਹਦੀ ਕਿਰਤ ਚੰਗੀ ਨਹੀਂ ਉਹਦੀ ਬਿਰਤੀ ਵੀ ਚੰਗੀ ਨਹੀਂ ਹੋਏਗੀ। ਜਿਹੜਾ ਦਸਾਂ ਨੌਂ ਦੀ ਕਿਰਤ ਨਹੀਂ ਨਾ ਕਰਦਾ, ਦੋ ਨੰਬਰ ਦੀ ਕਮਾਈ ਵਾਲਾ, ਉਹਦੀ ਬਿਰਤੀ ਚੰਗੀ ਨਹੀਂ ਹੋਏਗੀ।